ਕਈ ਵਾਰੀ ਲੋਕ ਉੱਦਾਂ ਦੇ ਨਹੀਂ ਹੁੰਦੇ ਜਿੱਦਾਂ ਦੇ ਆਪਾਂ ਸੋਚਦੇ ਹਾਂ। ਮੈਂ ਵੀ ਆਪਣੀ ਮਾਸੀ ਦੇ ਨਾਲ ਰਹਿੰਦਾ ਸੀ ਕਿਉਂਕਿ ਉਹ ਘਰ ਵਿੱਚ ਇਕੱਲੀ ਸੀ। ਜਦ ਮੈਂ ਉਸ ਕੋਲ ਗਿਆ ਸੀ ਤਾਂ ਮੈਂ ਬਿਲਕੁਲ ਠੀਕ ਠਾਕ ਸੀ, ਪਰ ਮੇਰੇ ਪਿਆਰ ਤੇ ਹਮਦਰਦੀ ਨੇ ਮੈਨੂੰ ਉਹ ਦਿਨ ਵਿਖਾਏ ਕਿ ਮੈਨੂੰ ਕਿਸੇ ਦੇ ਕਾਬਲ ਹੀ ਨਾ ਰਹਿਣ ਦਿੱਤਾ। ਮਾਸੀ ਨੇ ਮੇਰੇ ਨਾਲ ਜੋ ਕੁਝ ਵੀ ਕੀਤਾ, ਉਹ ਸੋਚ ਕੇ ਮੈਂ ਹੁਣ ਵੀ ਕੰਬ ਜਾਂਦਾ। ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਕੋਈ ਇਨਸਾਨ ਇੰਨਾ ਬੇਸ਼ਰਮ ਕਿੱਦਾਂ ਹੋ ਸਕਦਾ। ਮੈਨੂੰ ਮਾਸੀ ਕੋਲ ਰਹਿੰਦੇ ਕੁਝ ਸਮਾਂ ਹੀ ਹੋਇਆ ਸੀ ਕਿ ਮੇਰੀ ਸਿਹਤ ਖਰਾਬ ਹੋਣ ਲੱਗ ਗਈ। ਪਿਛਲੇ ਕੁਝ ਦਿਨਾਂ ਤੋਂ ਮੈਨੂੰ ਆਪਣੀ ਸਿਹਤ ਠੀਕ ਮਹਿਸੂਸ ਨਹੀਂ ਹੋ ਰਹੀ ਸੀ। ਮੇਰਾ ਸਰੀਰ ਦਰਦ ਕਰਦਾ ਸੀ। ਅੱਜ ਜਿੱਦਾਂ ਹੀ ਮੈਂ ਸਵੇਰੇ ਉੱਠਿਆ ਤਾਂ ਮੈਨੂੰ ਬਹੁਤ ਕਮਜ਼ੋਰੀ ਮਹਿਸੂਸ ਹੋ ਰਹੀ ਸੀ। ਮੇਰੇ ਪੈਰਾਂ ਵਿੱਚ ਦਰਦ ਸੀ ਤੇ ਸਭ ਕੁਝ ਮੇਰੀ ਸਮਝ ਤੋਂ ਬਾਹਰ ਸੀ। ਆਖਰ ਮੇਰੇ ਨਾਲ ਇਹ ਸਭ ਕੁਝ ਕੀ ਹੋ ਰਿਹਾ ਸੀ? ਬਿਲਕੁਲ ਠੀਕ ਸੀ, ਮੈਨੂੰ ਕੋਈ ਵੀ ਸੱਟ ਨਹੀਂ ਲੱਗੀ ਸੀ। ਬਸ ਇੰਨਾ ਪਤਾ ਸੀ, ਜਦੋਂ ਤੋਂ ਮਾਸੀ ਕੋਲ ਰਹਿਣ ਆਇਆ ਸੀ ਉਦੋਂ ਤੋਂ ਹੀ ਮੇਰੀਆਂ ਲੱਤਾਂ ਵਿੱਚ ਦਰਦ ਰਹਿੰਦਾ ਸੀ। ਮੈਂ ਬੜੀ ਹਿੰਮਤ ਨਾਲ ਉੱਠਿਆ ਅਤੇ ਬਾਹਰ ਵਿਹੜੇ ਵਿੱਚ ਆਇਆ। ਮੇਰੀ ਮਾਸੀ ਘਰ ਸਾਫ਼ ਕਰ ਰਹੀ ਸੀ। ਮੈਨੂੰ ਦੇਖ ਕੇ ਮੇਰੇ ਕੋਲ ਆ ਕੇ ਕਹਿਣ ਲੱਗੀ, ਪੁੱਤ ਤੂੰ ਕੁਰਸੀ ਤੇ ਬੈਠ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਣੀ ਆ। ਮਾਸੀ ਦਾ ਵਰਤਾਅ ਮੇਰੇ ਨਾਲ ਬਿਲਕੁਲ ਮਾਂ ਵਰਗਾ ਸੀ। ਉਹ ਮੈਨੂੰ ਮਾਂ ਵਾਂਗ ਹੀ ਪਿਆਰ ਕਰਦੀ ਸੀ। ਮੈਂ ਉਹਨਾਂ ਦੇ ਕਹਿਣ ਤੇ ਕੁਰਸੀ ਤੇ ਬੈਠ ਗਿਆ ਤੇ ਉਹ ਮੇਰੇ ਲਈ ਨਾਸ਼ਤਾ ਲੈਣ ਲਈ ਚਲੀ ਗਈ। ਉਹਨਾਂ ਨੂੰ ਖੁਸ਼ ਦੇਖ ਕੇ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਸੀ ਕਿ ਹੁਣ ਮੇਰੀ ਮਾਸੀ ਜ਼ਿੰਦਗੀ ਵੱਲ ਮੁੜ ਗਈ ਸੀ ਤੇ ਉਸ ਨੇ ਮੁਸਕਰਾਉਣਾ ਤੇ ਬੋਲਣਾ ਸ਼ੁਰੂ ਕਰ ਦਿੱਤਾ ਸੀ। ਇਹ ਸਭ ਕੁਝ ਮੇਰੀ ਮਾਂ ਦੇ ਕਰਕੇ ਹੋਇਆ ਸੀ। ਉਹ ਮੇਰੇ ਆਉਣ ਤੋਂ ਪਹਿਲਾਂ ਹੀ ਤਿਆਰ ਹੋ ਗਈ ਸੀ, ਨਹੀਂ ਤਾਂ ਕੁਝ ਸਮਾਂ ਪਹਿਲਾਂ ਹੋਣ ਵਾਲੇ ਹਾਦਸੇ ਨੇ ਉਹਨਾਂ ਦੇ ਚਿਹਰੇ ਤੋਂ ਹਾਸੀ ਖੋਹ ਲਈ ਸੀ। ਇੱਕ ਅਜਿਹਾ ਹਾਦਸਾ ਜਿਸ ਨੇ ਮਾਸੀ ਦੇ ਜਿਉਣ ਦੀ ਆਸ ਹੀ ਖਤਮ ਕਰ ਦਿੱਤੀ ਸੀ। ਮਾਸੀ ਦੇ ਜਵਾਨ ਪੁੱਤ ਦੀ ਮੌਤ ਨੇ ਉਸ ਨੂੰ ਅੰਦਰ ਤੱਕ ਹਿਲਾ ਦਿੱਤਾ। ਮਾਸੀ ਦੇ ਪੁੱਤ ਦੀ ਅਚਾਨਕ ਮੌਤ ਨੇ ਉਸ ਨੂੰ ਪਾਗਲ ਕਰ ਦਿੱਤਾ ਸੀ। ਮੇਰੀ ਮਾਸੀ ਦਾ ਮੁੰਡਾ ਕੁਝ ਮਹੀਨੇ ਪਹਿਲਾਂ ਹੀ ਇਸ ਦੁਨੀਆ ਤੋਂ ਚਲਿਆ ਗਿਆ ਸੀ। ਨਾ ਤਾਂ ਉਸ ਨੂੰ ਕੋਈ ਬਿਮਾਰੀ ਸੀ ਤੇ ਨਾ ਹੀ ਕੋਈ ਤਕਲੀਫ, ਪਰ ਮੌਤ ਦਾ ਕੀ ਕਾਰਨ ਸੀ? ਕਦੋਂ ਕਿਸ ਸਮੇਂ ਆ ਜਾਵੇ, ਜਿਸ ਦਾ ਸਮਾਂ ਆਉਂਦਾ ਹੈ ਉਸ ਨੂੰ ਜਾਣਾ ਹੀ ਪੈਂਦਾ ਹੈ। ਪਰ ਇਨਸਾਨ ਨੂੰ ਸਬਰ ਕਰਨਾ ਬਹੁਤ ਔਖਾ ਹੋ ਜਾਂਦਾ। ਪਿੱਛੋਂ ਰੋ ਰੋ ਕੇ ਆਪਣੇ ਆਪ ਨੂੰ ਬੁਰੇ ਹਾਲ ਕਰ ਲੈਂਦੇ ਹਾਂ। ਅਸੀਂ ਇਹ ਨਹੀਂ ਸੋਚਦੇ ਕਿ ਜੇ ਪਰਮਾਤਮਾ ਨੇ ਦਿੱਤਾ ਹੈ ਤਾਂ ਉਹ ਲੈ ਵੀ ਸਕਦਾ ਹੈ। ਮੇਰੀ ਮਾਸੀ ਵੀ ਆਪਣੇ ਪੁੱਤ ਦੀ ਮੌਤ ਦੇ ਸਦਮੇ ਵਿੱਚ ਪਾਗਲ ਹੋ ਗਈ ਸੀ ਅਤੇ ਆਪਣੇ ਪੁੱਤ ਲਈ ਸਾਰਾ ਦਿਨ ਰੋਂਦੀ ਰਹਿੰਦੀ ਸੀ। ਉਹ ਮੇਰੀ ਮਾਸੀ ਦਾ ਇਕੱਲਾ ਹੀ ਮੁੰਡਾ ਸੀ। ਮੇਰੀ ਮਾਸੀ ਆਪਣੇ ਪੁੱਤ ਨੂੰ ਬਹੁਤ ਪਿਆਰ ਕਰਦੀ ਸੀ। ਮੇਰੇ ਮਾਸੜ ਦੀ ਮੌਤ ਤੋਂ ਪਹਿਲਾਂ ਹੀ ਹੋ ਗਈ ਸੀ। ਉਹ ਆਪਣੇ ਪਿੱਛੇ ਬਹੁਤ ਪੈਸਾ ਛੱਡ ਗਏ ਸੀ, ਇਸ ਲਈ ਮੇਰੀ ਮਾਸੀ ਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ। ਬਸ ਉਹਨਾਂ ਦਾ ਇੱਕ ਪੁੱਤ ਸੀ ਤੇ ਉਸ ਨੂੰ ਬੜੇ ਲਾਡ ਪਿਆਰ ਨਾਲ ਪਾਲਿਆ ਸੀ ਤੇ ਉਹਨਾਂ ਦੇ ਜੀਣ ਦਾ ਸਹਾਰਾ ਸੀ। ਜ਼ਿੰਦਗੀ ਦਾ ਹਰ ਸੁੱਖ ਉਸ ਨੂੰ ਦਿੱਤਾ। ਉਸ ਦੀ ਕੋਈ ਵੀ ਅਜਿਹੀ ਇੱਛਾ ਨਹੀਂ ਸੀ ਜੋ ਮੇਰੀ ਮਾਸੀ ਪੂਰੀ ਨਾ ਕਰਦੀ।
ਪਰ ਇਸ ਦੇ ਬਾਵਜੂਦ ਵੀ ਉਸ ਦੇ ਅੰਦਰ ਕੋਈ ਘਮੰਡ ਨਹੀਂ ਸੀ। ਬਹੁਤ ਹੀ ਵਧੀਆ ਸੁਭਾਅ ਦਾ ਮਿਲਣਸਾਰ ਮੁੰਡਾ ਸੀ। ਉਸ ਨੇ ਕਦੇ ਵੀ ਆਪਣੀ ਅਮੀਰੀ ਦਾ ਫਾਇਦਾ ਨਹੀਂ ਚੁੱਕਿਆ ਸੀ। ਉਸ ਦੇ ਜਾਣ ਪਿੱਛੋਂ ਉਸ ਦੀ ਸਭ ਤਾਰੀਫ਼ ਕਰਦੇ ਸੀ। ਜਦੋਂ ਉਹ ਜਿਉਂਦਾ ਸੀ, ਉਸ ਸਮੇਂ ਵੀ ਪੂਰਾ ਖਾਨਦਾਨ ਉਸ ਦੀਆਂ ਤਾਰੀਫ਼ਾਂ ਕਰਦਾ ਤੇ ਮੇਰੀ ਮਾਸੀ ਬਹੁਤ ਖੁਸ਼ ਹੁੰਦੀ ਸੀ।
ਕਹਿ
ਦਿੰਦੀ, ਆਖਰ ਪੁੱਤ ਕਿਸ ਦਾ ਹੈ। ਉਸ ਦੇ ਜਾਣ ਤੋਂ ਬਾਅਦ ਮੇਰੀ ਮਾਂ ਦੀ ਮੇਰੀ ਮਾਸੀ ਦੀ ਹਾਲਤ ਦੇਖੀ ਨਹੀਂ ਗਈ ਤੇ ਉਹਨਾਂ ਨੇ ਮਾਸੀ ਨੂੰ ਮੈਨੂੰ ਸੌਂਪ ਦਿੱਤਾ ਤਾਂ ਜੋ ਮਾਸੀ ਦਾ ਦਿਲ ਲੱਗ ਜਾਵੇ, ਮਾਸੀ ਨੂੰ ਸਬਰ ਆ ਜਾਵੇ। ਇਸ ਤਰ੍ਹਾਂ ਮੈਂ ਮਾਸੀ ਕੋਲ ਰਹਿਣ ਲੱਗ ਗਿਆ ਸੀ। ਮਾਸੀ ਸ਼ੁਰੂ ਵਿੱਚ ਤਾਂ ਮੈਨੂੰ ਘੂਰਦੀ ਰਹਿੰਦੀ। ਮੈਨੂੰ ਸਾਫ਼ ਮਹਿਸੂਸ ਹੁੰਦਾ ਸੀ ਕਿ ਉਹ ਮੈਨੂੰ ਬਰਦਾਸ਼ਤ ਨਹੀਂ ਕਰ ਪਾ ਰਹੀ, ਪਰ ਹੌਲੀ-ਹੌਲੀ ਸਮੇਂ ਦੇ ਨਾਲ ਉਹ ਸੰਭਲਣ ਲੱਗੀ ਸੀ। ਮੇਰਾ ਬਹੁਤ ਧਿਆਨ ਰੱਖਦੀ, ਮੈਨੂੰ ਆਪਣੇ ਪੁੱਤ ਦਾ ਸਮਾਨ ਤੇ ਕਮਰਾ ਵੀ ਦੇ ਦਿੱਤਾ ਤੇ ਆਪ ਵੀ ਮੇਰੇ ਨਾਲ ਹੀ ਸੌਂਦੀ। ਮੈਂ ਸਮਝਦਾ ਸੀ ਕਿ ਆਪਣਾ ਪੁੱਤ ਖੋਣ ਤੋਂ ਬਾਅਦ ਬਹੁਤ ਜ਼ਿਆਦਾ ਡਰਦੀ ਹੈ, ਇਸ ਲਈ ਮੇਰੇ ਨਾਲ ਸੌਂਦੀ। ਰਾਤ ਨੂੰ ਮੈਨੂੰ ਇਕੱਲੇ ਕਮਰੇ ਵਿੱਚ ਨਹੀਂ ਛੱਡਦੀ ਸੀ। ਮੈਂ ਮਾਸੀ ਤੋਂ ਬਹੁਤ ਖੁਸ਼ ਸੀ, ਪਰ ਅੱਧੀ ਰਾਤ ਨੂੰ ਜਦੋਂ ਮੇਰੀ ਅੱਖ ਖੁੱਲ੍ਹਦੀ ਤਾਂ ਮੇਰੀ ਮਾਸੀ ਜਾਗਦੀ ਹੁੰਦੀ ਤੇ ਮੈਨੂੰ ਜਾਗਦੇ ਦੇਖ ਮੁਸਕਰਾਉਂਦੀ। ਕੁਝ ਦਿਨ ਤਾਂ ਇੱਦਾਂ ਹੀ ਬੀਤ ਗਏ। ਮੇਰੀ ਨੀਂਦ ਹੁਣ ਬਹੁਤ ਗਹਿਰੀ ਹੋਣ ਲੱਗੀ ਸੀ। ਰਾਤ ਨੂੰ ਸੌਂਦਾ ਤਾਂ ਮੇਰੀ ਅੱਖ ਸਵੇਰੇ ਖੁੱਲ੍ਹਦੀ ਤੇ ਜਦੋਂ ਉੱਠਦਾ ਸਰੀਰ ਵਿੱਚ ਜਾਨ ਨਾ ਹੁੰਦੀ। ਸ਼ੁਰੂ-ਸ਼ੁਰੂ ਵਿੱਚ ਮੈਂ ਆਪਣੇ ਹਾਲਾਤਾਂ ਨੂੰ ਥਕਾਨ ਸਮਝ ਲਿਆ ਸੀ, ਕਿਉਂਕਿ ਮੈਂ ਕੋਈ ਕੰਮ ਤਾਂ ਕਰਦਾ ਨਹੀਂ ਸੀ, ਬਸ ਦੋਸਤਾਂ ਦੇ ਨਾਲ ਘੁੰਮਦਾ ਸੀ ਤੇ ਹੁਣ ਮੈਂ ਉਹ ਵੀ ਛੱਡ ਦਿੱਤਾ ਸੀ। ਸਾਰਾ ਦਿਨ ਘਰ ਹੀ ਰਹਿੰਦਾ, ਪਰ ਮੇਰੀ ਹਾਲਤ ਠੀਕ ਹੋਣ ਦੀ ਬਜਾਏ ਉੱਦਾਂ ਹੀ ਸੀ, ਸਗੋਂ ਹੋਰ ਜ਼ਿਆਦਾ ਖਰਾਬ ਹੋ ਗਈ ਸੀ। ਹੁਣ ਪੂਰੇ ਸਰੀਰ ਵਿੱਚ ਦਰਦ ਹੁੰਦਾ ਸੀ ਤੇ ਮੈਂ ਪਰੇਸ਼ਾਨ ਰਹਿੰਦਾ ਸੀ। ਮਾਸੀ ਨੂੰ ਵੀ ਦੱਸਿਆ, ਪਰ ਉਹਨਾਂ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਥਕਾਨ ਹੋ ਗਈ ਹੈ, ਆਰਾਮ ਕਰ ਲੈ। ਤੰਗ ਆ ਕੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਤੇ ਉਹ ਲੋਕ ਮੈਨੂੰ ਡਾਕਟਰ ਕੋਲ ਲੈ ਗਏ। ਡਾਕਟਰ ਨੇ ਮੈਨੂੰ ਚੈੱਕ ਕੀਤਾ ਤਾਂ ਡਾਕਟਰ ਵੀ ਡਰ ਗਿਆ, ਕਿਉਂਕਿ ਮੇਰੀ ਮਾਸੀ ਰੋਜ਼ ਮੇਰੇ ਨਾਲ। ਮੇਰਾ ਨਾਮ ਪੂਰਬ ਹੈ, ਮੇਰੀ ਉਮਰ ਉੱਨੀ ਸਾਲ ਹੈ ਤੇ ਮੈਂ ਚੰਗੇ ਘਰ ਵਿੱਚ ਪੈਦਾ ਹੋਇਆ ਸੀ। ਅਸੀਂ ਚਾਰ ਭੈਣ ਭਰਾ ਸੀ। ਮੇਰੇ ਪਾਪਾ ਦੀ ਦੁਕਾਨ ਸੀ। ਸਾਡੀ ਜ਼ਿੰਦਗੀ ਠੀਕ ਲੰਘ ਰਹੀ ਸੀ। ਮੇਰੀ ਮਾਂ ਤੇ ਮਾਸੀ ਦੋਨੋਂ ਹੀ ਭੈਣਾਂ ਸੀ। ਮਾਸੀ ਦੇ ਮੁਕਾਬਲੇ ਸਾਡਾ ਘਰ ਛੋਟਾ ਸੀ।
ਅਸੀਂ
ਭੈਣ ਭਰਾ ਵੀ ਜ਼ਿਆਦਾ ਸੀ, ਪਰ ਸਾਡੇ ਮਾਂ-ਪਿਓ ਨੇ ਸਾਨੂੰ ਫੇਰ ਵੀ ਬਹੁਤ ਲਾਡ ਨਾਲ ਪਾਲਿਆ ਤੇ ਪੜ੍ਹਾਇਆ ਲਿਖਾਇਆ, ਜਦੋਂ ਕਿ ਮੇਰੀ ਮਾਸੀ ਦੇ ਇੱਕ ਹੀ ਮੁੰਡਾ ਸੀ। ਮਾਸੜ ਦੇ ਮਰਨ ਤੋਂ ਕੁਝ ਸਮਾਂ ਪਹਿਲਾਂ ਹੀ ਹੋਇਆ ਸੀ। ਮਾਸੜ ਦੀ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਸੀ। ਮੇਰੀ ਮਾਸੀ ਨੂੰ ਉਹਨਾਂ ਦੀ ਮੌਤ ਦਾ ਸਦਮਾ ਲੱਗਿਆ ਸੀ, ਪਰ ਆਪਣੇ ਪੁੱਤ ਨੂੰ ਦੇਖ ਕੇ ਉਸ ਨੇ ਸੰਭਾਲ ਲਿਆ ਸੀ ਅਤੇ ਬੜੇ ਪਿਆਰ ਨਾਲ ਉਸ ਨੂੰ ਪਾਲਿਆ। ਪਿਓ ਦੀ ਕਮੀ ਤਾਂ ਹਰ ਔਲਾਦ ਨੂੰ ਹੁੰਦੀ, ਪਰ ਮਾਸੀ ਨੇ ਕੋਸ਼ਿਸ਼ ਕੀਤੀ ਕਿ ਉਸ ਨੂੰ ਕਦੇ ਆਪਣੇ ਪਿਓ ਦੀ ਕਮੀ ਮਹਿਸੂਸ ਨਾ ਹੋਵੇ।
ਜੇ ਉਹ ਵੀ ਮੰਗਦਾ ਤੇ ਉਸਦੀ ਇੱਛਾ ਹੁੰਦੀ, ਮੇਰੀ ਮਾਸੀ ਉਸ ਦੀ ਪੂਰੀ ਕਰਦੀ। ਜਦੋਂ ਕਿ ਸਾਡਾ ਰਹਿਣ ਸਹਿਣ, ਪੜ੍ਹਾਈ, ਘਰ ਦੇ ਦੂਜੇ ਖਰਚੇ ਵਿੱਚ ਪਾਪਾ ਦੀ ਕਮਾਈ ਦਾ ਬਹੁਤ ਹਿੱਸਾ ਚਲਿਆ ਜਾਂਦਾ ਸੀ। ਮੇਰੀ ਮਾਂ ਥੋੜ੍ਹੇ ਪੈਸੇ ਬਚਾ ਰਹੀ ਸੀ ਤਾਂ ਜੋ ਬੱਚਿਆਂ ਦਾ ਵਿਆਹ ਕਰ ਸਕੇ। ਇਸ ਲਈ ਅਸੀਂ ਆਪਣੀਆਂ ਇੱਛਾਵਾਂ ਵੀ ਸੀਮਤ ਹੀ ਰੱਖਦੇ। ਪਰ ਮਾਸੀ ਦੇ ਮੁੰਡੇ ਦੀ ਗੱਲ ਹੀ ਅਲੱਗ ਸੀ। ਮਾਸੀ ਤੇ ਮੇਰੀ ਮਾਂ ਆਪਸ ਵਿੱਚ ਬਹੁਤ ਪਿਆਰ ਕਰਦੀਆਂ ਸੀ। ਸਭ ਤੋਂ ਜ਼ਿਆਦਾ ਹੱਥ ਇਸ ਵਿੱਚ ਮੇਰੀ ਮਾਂ ਦਾ ਸੀ। ਮੇਰੀ ਮਾਂ ਬਹੁਤ ਹੀ ਹਮਦਰਦ ਤੇ ਮਿਲਣਸਾਰ ਸੁਭਾਅ ਦੀ ਸੀ, ਜਦੋਂ ਕਿ ਮੇਰੀ ਮਾਸੀ ਆਪਣੇ ਆਪ ਵਾਲੀ ਸੀ।
ਵਿੱਚ।
ਉਸ ਦਾ ਸਾਰਾ ਧਿਆਨ ਤੇ ਸਾਰਾ ਪਿਆਰ ਬਸ ਆਪਣੇ ਪੁੱਤ ਲਈ ਸੀ। ਉਹਨਾਂ ਨੂੰ ਕਿਸੇ ਤੋਂ ਕੋਈ ਮਤਲਬ ਨਹੀਂ ਸੀ। ਜਦੋਂ ਸਾਡੇ ਮਾਸੜ ਜੀ ਜਿਉਂਦੇ ਸੀ ਤਾਂ ਅਸੀਂ ਸਾਰੇ ਨੇੜੇ ਹੀ ਰਹਿੰਦੇ ਸੀ, ਪਰ ਉਹਨਾਂ ਦੀ ਮੌਤ ਤੋਂ ਬਾਅਦ ਮਾਸੀ ਆਪਣੇ ਪੁੱਤ ਨੂੰ ਲੈ ਕੇ ਇੱਕ ਮਹਿੰਗੇ ਘਰ ਵਿੱਚ ਅਤੇ ਵਧੀਆ ਇਲਾਕੇ ਵਿੱਚ ਰਹਿਣ ਲੱਗੀ। ਸਾਡੇ ਵਿੱਚ ਜੋ ਰਿਸ਼ਤਾ ਸੀ ਉਹ ਖਤਮ ਨਹੀਂ ਹੋਇਆ ਸੀ। ਅਸੀਂ ਹਮੇਸ਼ਾ ਮਾਸੀ ਦੇ ਘਰ ਜਾਂਦੇ ਤੇ ਉਹਨਾਂ ਦਾ ਪੁੱਤ ਵੀ ਸਾਡੇ ਘਰ ਆਉਂਦਾ। ਉਹ ਬਹੁਤ ਚੰਗਾ ਤੇ ਸੁਲਝਿਆ ਹੋਇਆ ਮੁੰਡਾ ਸੀ। ਉਸ ਨੇ ਆਪਣੇ ਪਿਓ ਦੀ ਮੌਤ ਤੋਂ ਬਾਅਦ ਮੇਰੇ ਪਾਪਾ ਨੂੰ ਪਿਓ ਸਮਝ ਲਿਆ ਸੀ ਅਤੇ ਹਰ ਗੱਲ ਪਾਪਾ ਨੂੰ ਪੁੱਛਦਾ ਤੇ ਆਪਣੀ ਮੁਸ਼ਕਲ ਦੱਸਦਾ ਅਤੇ ਮਾਂ ਨੂੰ ਵੀ ਉਹ ਮਾਂ ਦਾ ਦਰਜਾ ਦਿੰਦਾ ਸੀ। ਸਾਡੇ ਸਾਰਿਆਂ ਨਾਲ ਬੜੇ ਪਿਆਰ ਨਾਲ ਰਹਿੰਦਾ ਸੀ। ਕਿਆਮਤ ਤਾਂ ਉਦੋਂ ਟੁੱਟੀ ਜਦੋਂ ਇੱਕ ਦਿਨ ਸਵੇਰੇ ਸਵੇਰੇ ਸਾਨੂੰ ਉਸ ਦੀ ਮੌਤ ਦੀ ਖਬਰ ਮਿਲੀ। ਇਹ ਸੁਣ ਕੇ ਸਾਨੂੰ ਬਹੁਤ ਸਦਮਾ ਪਹੁੰਚਿਆ। ਸਾਰੇ ਹੈਰਾਨ ਸੀ, ਇੱਕ ਦਿਨ ਪਹਿਲਾਂ ਤਾਂ ਮਿਲ ਕੇ ਗਿਆ ਸੀ, ਸਭ ਕੁਝ ਠੀਕ ਸੀ, ਫਿਰ ਸਵੇਰੇ ਸਵੇਰੇ ਅਚਾਨਕ ਹੀ ਕੀ ਹੋ ਗਿਆ? ਸਾਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਹਰ ਇੱਕ ਆਪਣੀ ਆਪਣੀ ਗੱਲ ਕਹਿ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਅਸੀਂ ਰੋਂਦੇ ਹੋਏ ਮਾਸੀ ਦੇ ਘਰ ਗਏ। ਸਾਹਮਣੇ ਹੀ ਉਸ ਦੇ ਪੁੱਤ ਦਾ ਬੇਜਾਨ ਸਰੀਰ ਪਿਆ ਸੀ, ਜਿਸ ਨੂੰ ਦੇਖ ਕੇ ਸਾਹ ਰੁਕਣ ਵਾਲੇ ਹੋ ਗਏ ਸੀ। ਇੱਦਾਂ ਪਹਿਲੀ ਵਾਰੀ ਹੋਇਆ ਜਦ ਅਸੀਂ ਉੱਥੇ ਗਏ ਤੇ ਸਾਨੂੰ ਉਹ ਨਹੀਂ ਦਿਸਿਆ ਸੀ। ਮਾਸੀ ਦੀਆਂ ਚੀਕਾਂ ਪੂਰੇ ਘਰ ਵਿੱਚ ਗੂੰਜ ਰਹੀਆਂ ਸੀ, ਜਿਸ ਕਰਕੇ ਸਭ ਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਮਾਸੀ ਲਈ ਇਹ ਦੁੱਖ ਬਹੁਤ ਵੱਡਾ ਸੀ। ਉਸ ਦੇ ਜੀਵਨ ਦਾ ਇੱਕ ਹੀ ਜੀਣ ਦਾ ਸਹਾਰਾ ਸੀ। ਅਸੀਂ ਮਾਸੀ ਕੋਲ ਗਏ ਤੇ ਉਸ ਨੂੰ ਉਸ ਦੀ ਮੌਤ ਦਾ ਕਾਰਨ ਪੁੱਛਿਆ ਤਾਂ ਰੋਂਦੇ ਹੋਏ ਦੱਸਿਆ, ਚੰਗਾ ਭਲਾ ਰਾਤ ਨੂੰ ਰੋਟੀ ਖਾਈ ਹੈ, ਮੈਨੂੰ ਕਹਿ ਰਿਹਾ ਸੀ ਮੇਰੀ ਸਿਹਤ ਠੀਕ ਨਹੀਂ, ਮੈਂ ਆਰਾਮ ਕਰਨਾ ਚਾਹੁੰਦਾ। ਤੇ ਮਾਸੀ ਨੇ ਦੱਸਿਆ ਕਿ ਉਹ ਆਰਾਮ ਕਰਨ ਲਈ ਆਪਣੇ ਕਮਰੇ ਵਿੱਚ ਗਿਆ, ਪਰ ਸਵੇਰੇ ਜਦੋਂ ਕਾਲਜ ਜਾਣ ਲਈ ਮਾਸੀ ਜਗਾਉਣ ਗਈ ਤਾਂ ਉਸ ਦਾ ਸਰੀਰ ਬੇਜਾਨ ਹੋ ਗਿਆ ਸੀ। ਉਸ ਦੀ ਅਚਾਨਕ ਮੌਤ ਨੇ ਸਭ ਨੂੰ ਹੈਰਾਨ ਕਰ ਦਿੱਤਾ। ਮਾਸੀ ਦੀ ਹਾਲਤ ਤਾਂ ਪਾਗਲਾਂ ਵਰਗੀ ਹੋ ਗਈ ਸੀ।
ਜਦੋਂ
ਉਸ ਦੇ ਪੁੱਤ ਦਾ ਅੰਤਮ ਸੰਸਕਾਰ ਕੀਤਾ ਗਿਆ ਤਾਂ ਬੇਹੋਸ਼ ਹੋ ਕੇ ਗਿਰ ਗਈ ਸੀ। ਮੇਰੀ ਮਾਂ ਬਹੁਤ ਉਦਾਸ ਸੀ, ਮਾਸੀ ਨੂੰ ਸੰਭਾਲ ਰਹੀ ਸੀ। ਨੇੜੇ ਤੇੜੇ ਦੇ ਲੋਕ ਸਾਰੇ ਅਫਸੋਸ ਕਰ ਰਹੇ ਸੀ। ਸਭ ਕਹਿ ਰਹੇ ਸੀ, ਇੰਨਾ ਵੱਡਾ ਘਰ ਹੈ, ਕਿੰਨੀ ਜਾਇਦਾਦ ਹੈ, ਕਿਸ ਦੇ ਹਵਾਲੇ ਕਰਨਗੇ? ਘਰ ਵਾਲਾ ਤਾਂ ਪਹਿਲਾਂ ਹੀ ਚਲਿਆ ਗਿਆ ਸੀ ਤੇ ਹੁਣ ਪੁੱਤ ਵੀ ਚਲਿਆ ਗਿਆ।
ਲੋਕਾਂ ਦੀਆਂ ਗੱਲਾਂ ਤੇ ਮੇਰੀ ਮਾਂ ਨੂੰ ਬਹੁਤ ਦੁੱਖ ਹੋ ਰਿਹਾ ਸੀ। ਮੇਰੀ ਮਾਸੀ ਦਾ ਬੁਰਾ ਹਾਲ ਸੀ। ਉਸ ਦੀ ਸਭ ਤੋਂ ਕੀਮਤੀ ਚੀਜ਼ ਉਸ ਕੋਲੋਂ ਚਲੀ ਗਈ ਸੀ, ਤਾਂ ਉਹ ਜਾਇਦਾਦ ਕਿਸ ਕੰਮ ਦੀ ਸੀ? ਇੱਕ ਮਾਂ ਲਈ ਉਸ ਦੀ ਦੁਨੀਆ ਉਸ ਦਾ ਬੱਚਾ ਹੁੰਦਾ ਹੈ ਤੇ ਉਹ ਦੁਨੀਆ ਉਸ ਦੀ ਲੁੱਟ ਚੁੱਕੀ ਸੀ। ਮਾਸੀ ਨੂੰ ਬਹੁਤ ਦੇਰ ਵਿੱਚ ਹੋਸ਼ ਆਇਆ, ਪਰ ਜਿੱਦਾਂ ਹੀ ਹੋਸ਼ ਆਇਆ ਉਸਨੇ ਆਪਣੇ ਪੁੱਤ ਨੂੰ ਕੋਲ ਨਹੀਂ ਦੇਖਿਆ ਤਾਂ ਫੇਰ ਹਾਲਤ ਖਰਾਬ ਹੋ ਗਈ। ਕਦੀ ਕਹਿੰਦੀ ਉਸ ਨੂੰ ਕਿਸੇ ਨੇ ਮਾਰ ਦਿੱਤਾ ਤੇ ਕਦੇ ਕਹਿੰਦੀ ਜਿਉਂਦਾ ਹੈ, ਆਪਣੇ ਕਮਰੇ ਵਿੱਚ ਸੁੱਤਾ ਪਿਆ, ਉਸ ਨੂੰ ਬੁਲਾ ਕੇ ਲਿਆਓ, ਮੈਂ ਨਾਸ਼ਤਾ ਬਣਾਉਣੀ ਆ। ਅਸੀਂ ਸਾਰੇ ਜਾਣਦੇ ਸੀ ਉਹਨਾਂ ਦੀ ਹਾਲਤ ਜਵਾਨ ਪੁੱਤ ਦੀ ਮੌਤ ਕਰਕੇ ਇੱਦਾਂ ਦੀ ਹੋ ਗਈ ਸੀ। ਮੇਰੀ ਮਾਂ ਨੇ ਜਦ ਦੇਖਿਆ ਤਾਂ ਉਹ ਪਰੇਸ਼ਾਨ ਹੋ ਗਈ, ਕਿਉਂਕਿ ਅਸੀਂ ਹਮੇਸ਼ਾ ਲਈ ਤਾਂ ਮਾਸੀ ਕੋਲ ਰਹਿ ਨਹੀਂ ਸਕਦੇ ਸੀ। ਹੁਣ ਮਾਸੀ ਆਪਣੇ ਵੱਡੇ ਘਰ ਵਿੱਚ ਇਕੱਲੀ ਕਿੱਦਾਂ ਰਹਿੰਦੀ? ਅਸੀਂ ਤਾਂ ਆਪਣੇ ਘਰ ਨੂੰ ਜਾਣਾ ਹੀ ਸੀ। ਮੇਰੀ ਮਾਂ ਨੇ ਮਾਸੀ ਨੂੰ ਆਪਣੇ ਨਾਲ ਜਾਣ ਨੂੰ ਕਿਹਾ, ਪਰ ਉਹ ਨਾ ਮੰਨੀ। ਉਹਨਾਂ ਨੇ ਕਿਹਾ, ਮੈਂ ਇਸੀ ਘਰ ਵਿੱਚ ਰਹਿਣਾ ਕਿਉਂਕਿ ਮੇਰਾ ਪੁੱਤ ਕਦੇ ਵੀ ਆ ਸਕਦਾ ਹੈ। ਮਾਸੀ ਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਇਕੱਲੇ ਛੱਡਣ ਦਾ ਬਿਲਕੁਲ ਵੀ ਦਿਲ ਨਹੀਂ ਸੀ।
ਫਿਰ ਅਸੀਂ ਤੈਅ ਕੀਤਾ ਕਿ ਸਾਡੇ ਵਿੱਚੋਂ ਕਿਸੇ ਨਾ ਕਿਸੇ ਨੂੰ ਮਾਸੀ ਕੋਲ ਰਹਿਣਾ ਚਾਹੀਦਾ, ਉਹ ਇਕੱਲੀ ਨਾ ਰਵੇ, ਜੋ ਕਿ ਉਸ ਦਾ ਖਿਆਲ ਰੱਖ ਸਕੇ। ਮੇਰਾ ਵੱਡਾ ਭਰਾ ਮਾਸੀ ਕੋਲ ਰਹਿਣ ਨੂੰ ਤਿਆਰ ਨਹੀਂ ਸੀ। ਭੈਣਾਂ ਨੂੰ ਅਸੀਂ ਛੱਡ ਨਹੀਂ ਸਕਦੇ ਸੀ, ਇਸ ਲਈ ਮੇਰੇ ਮਾਂ-ਪਿਓ ਨੇ ਮੈਨੂੰ ਉੱਥੇ ਛੱਡ ਦਿੱਤਾ। ਸ਼ੁਰੂ-ਸ਼ੁਰੂ ਵਿੱਚ ਮਾਸੀ ਦਾ ਵਰਤਾਵ ਉੱਦਾਂ ਦਾ ਹੀ ਸੀ। ਹਮੇਸ਼ਾ ਪਾਗਲਾਂ ਵਰਗੀਆਂ ਹਰਕਤਾਂ ਕਰਦੀ, ਕਦੇ ਰੋਂਦੀ, ਚੀਕਾਂ ਮਾਰਦੀ ਆਪਣੇ ਪੁੱਤ ਦੀ ਥਾਂ। ਮੈਨੂੰ ਦੇਖ ਕੇ ਉਹਨੂੰ ਚੰਗਾ ਨਹੀਂ ਲੱਗਦਾ ਸੀ। ਮੈਂ ਉਹਨਾਂ ਤੋਂ ਡਰ ਜਾਂਦਾ ਸੀ। ਫਿਰ ਸੋਚਦਾ ਸੀ ਕਿ ਇਸ ਸਮੇਂ ਉਹ ਬਹੁਤ ਉਦਾਸ ਨੇ ਅਤੇ ਬਹੁਤ ਦੁਖੀ ਨੇ ਤੇ ਉਹਨਾਂ ਨੂੰ ਕਿਸੇ ਦੀ ਲੋੜ ਹੈ। ਜੇ ਮੈਂ ਉਹਨਾਂ ਦਾ ਸਾਥ ਛੱਡ ਦਿੰਦਾ ਤਾਂ ਉਹਨਾਂ ਦਾ ਕੀ ਬਣਦਾ? ਇਸ ਲਈ ਮੈਂ ਚੁੱਪ ਕਰਕੇ ਉੱਥੇ ਹੀ ਰਿਹਾ। ਆਪਣੀ ਮਾਸੀ ਬਾਰੇ ਸੋਚਦਾ ਸੀ ਕਿ ਉਹ ਕਿਸ ਦੇ ਸਹਾਰੇ ਜੀਊਗੀ। ਮੈਨੂੰ ਉਹਨਾਂ ਦੀ ਪਰਵਾਹ ਸੀ। ਮੈਂ ਚਾਹੁੰਦਾ ਸੀ ਕਿਸੇ ਤਰ੍ਹਾਂ ਠੀਕ ਹੋ ਜਾਵੇ ਤੇ ਉਹਨਾਂ ਦੀ ਸਿਹਤ ਪਹਿਲਾਂ ਵਰਗੀ ਹੋ ਜਾਵੇ ਤਾਂ ਫਿਰ ਮੈਂ ਆਪਣੇ ਘਰ ਚਲਾ ਜਾਊਂਗਾ। ਇਸ ਲਈ ਮੈਂ ਉਹਨਾਂ ਦੇ ਬੁਰੇ ਵਰਤਾਵ ਨੂੰ ਸਹਿ ਰਿਹਾ ਸੀ। ਹੌਲੀ-ਹੌਲੀ ਮਾਸੀ ਬਦਲਣ ਲੱਗੀ ਸੀ। ਉਹ ਮੈਨੂੰ ਬੜੀ ਪਿਆਰ ਭਰੀ ਨਜ਼ਰਾਂ ਨਾਲ ਦੇਖਦੀ ਰਹਿੰਦੀ ਤੇ ਖੁਸ਼ ਹੋ ਜਾਂਦੀ। ਇੱਕ ਦਿਨ ਦੀ ਗੱਲ ਹੈ, ਮੈਂ ਜਦੋਂ ਸਵੇਰੇ ਉੱਠਿਆ ਤਾਂ ਮੇਰਾ ਸਰੀਰ ਠੀਕ ਨਹੀਂ ਸੀ ਅਤੇ ਉਹ ਮੈਨੂੰ ਫੜ ਕੇ ਆਪਣੇ ਕਮਰੇ ਵਿੱਚ ਲੈ ਗਈ, ਜੋ ਕਿ ਉਸ ਦੇ ਪੁੱਤ ਦਾ ਕਮਰਾ ਸੀ। ਉਸ ਦਾ ਸਾਰਾ ਸਮਾਨ ਚੁੱਕ ਕੇ ਮੈਨੂੰ ਦੇਣ ਲੱਗੀ। ਉਹਨਾਂ ਦੇ ਅੰਦਰ ਇੰਨਾ ਬਦਲਾਵ ਦੇਖ ਕੇ ਮੈਂ ਹੈਰਾਨ ਸੀ, ਪਰ ਖੁਸ਼ ਵੀ ਸੀ ਕਿ ਮੈਂ ਆਪਣੀ ਮਾਸੀ ਨੂੰ ਦੁੱਖ ਵਿੱਚੋਂ ਕੱਢ ਦਿੱਤਾ ਸੀ। ਹੌਲੀ-ਹੌਲੀ ਨਾਰਮਲ ਹੋ ਗਈ ਸੀ ਅਤੇ ਮੇਰੇ ਲਈ ਆਪਣੇ ਹੱਥਾਂ ਨਾਲ ਰੋਟੀ ਬਣਾਉਂਦੀ, ਮੈਨੂੰ ਕੋਲ ਬਿਠਾ ਕੇ ਖਵਾਉਂਦੀ, ਸਾਰਾ ਸਮਾਂ ਮੇਰੇ ਨਾਲ ਹੀ ਰਹਿੰਦੀ, ਮੇਰੇ ਸਾਰੇ ਕੰਮ ਕਰਦੀ। ਮੈਂ ਬਹੁਤ ਖੁਸ਼ ਸੀ। ਹੌਲੀ-ਹੌਲੀ ਸਭ ਠੀਕ ਹੋ ਰਿਹਾ ਸੀ, ਪਰ ਜੇ ਮੈਂ ਰਾਤਾਂ ਨੂੰ ਜਾਗਦਾ ਤਾਂ ਮਾਸੀ ਮੈਨੂੰ ਜਾਗਦੀ ਮਿਲਦੀ। ਮੈਨੂੰ ਮਾਸੀ ਦੀ ਚਿੰਤਾ ਰਹਿੰਦੀ। ਮੈਨੂੰ ਲੱਗਦਾ ਕਿ ਉਹ ਹਾਲੇ ਵੀ ਆਪਣੇ ਪੁੱਤ ਨੂੰ ਭੁੱਲੀ ਨਹੀਂ ਤੇ ਉਸ ਦੀ ਯਾਦ ਵਿੱਚ ਰਾਤ ਨੂੰ ਜਾਗਦੀ ਹੈ। ਪਰ ਮੇਰੀ ਮਾਸੀ ਮੇਰੇ ਕੋਲ ਹੀ ਸੌਂਦੀ ਸੀ। ਕੁਝ ਦਿਨ ਬਾਅਦ ਮੇਰੀ ਨੀਂਦ ਬਹੁਤ ਗਹਿਰੀ ਹੋ ਗਈ।
ਮੈਂ ਰਾਤ ਨੂੰ ਸੌਂਦਾ ਤੇ ਸਵੇਰੇ ਉੱਠਦਾ ਤੇ ਉਹ ਵੀ ਮਾਸੀ ਦੇ ਜਗਾਉਣ ਤੇ ਜਾਗਦਾ। ਮੈਂ ਧਿਆਨ ਹੀ ਨਾ ਦਿੱਤਾ। ਮੈਨੂੰ ਲੱਗਦਾ ਮੇਰਾ ਸਾਰਾ ਦਿਨ ਥੱਕ ਜਾਂਦਾ, ਇਸ ਕਰਕੇ ਸ਼ਾਇਦ ਮੈਨੂੰ ਗੂੜ੍ਹੀ ਨੀਂਦ ਆ ਜਾਂਦੀ।
ਹੌਲੀ-ਹੌਲੀ ਮੇਰੀ ਸਿਹਤ ਖਰਾਬ ਰਹਿਣ ਲੱਗੀ। ਮੈਨੂੰ ਥਕਾਵਟ ਮਹਿਸੂਸ ਹੁੰਦੀ। ਜਦੋਂ ਸਵੇਰੇ ਉੱਠਦਾ, ਲੱਤਾਂ ਵਿੱਚ ਜਾਨ ਨਾ ਹੁੰਦੀ, ਪਰ ਮੈਂ ਫਿਰ ਵੀ ਇਗਨੋਰ ਕਰ ਦਿੰਦਾ। ਮੈਂ ਪੂਰਾ ਆਰਾਮ ਕਰਨ ਦੀ ਕੋਸ਼ਿਸ਼ ਕਰਦਾ, ਪਰ ਮੈਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ। ਹੌਲੀ-ਹੌਲੀ ਮੇਰੇ ਚਿਹਰੇ ਦੀ ਚਮਕ ਖਤਮ ਹੋ ਰਹੀ ਸੀ। ਮੇਰਾ ਸਰੀਰ ਦਿਨ-ਬ-ਦਿਨ ਕਮਜ਼ੋਰ ਹੋ ਰਿਹਾ ਸੀ। ਹਾਲਾਂਕਿ ਮੇਰੀ ਮਾਸੀ ਮੈਨੂੰ ਚੰਗਾ ਖਾਣ ਨੂੰ ਦਿੰਦੀ, ਪਰ ਫਿਰ ਵੀ ਮੇਰੀ ਸਿਹਤ ਖਰਾਬ ਹੋ ਰਹੀ ਸੀ। ਆਪਣੇ ਘਰ ਨਾਲੋਂ ਮੈਂ ਇੱਥੇ ਵਧੀਆ ਸੀ, ਪਰ ਪਤਾ ਨਹੀਂ ਕੀ ਹੋ ਰਿਹਾ ਸੀ, ਕੁਝ ਸਮਝ ਨਹੀਂ ਆ ਰਿਹਾ ਸੀ। ਇੱਕ ਦਿਨ ਮੈਂ ਆਪਣੀ ਪਰੇਸ਼ਾਨੀ ਮਾਸੀ ਨੂੰ ਦੱਸੀ ਤਾਂ ਮੈਨੂੰ ਕੁਝ ਅਜੀਬ ਮਹਿਸੂਸ ਹੋ ਰਿਹਾ ਹੈ, ਮੈਨੂੰ ਬਹੁਤ ਕਮਜ਼ੋਰੀ ਲੱਗਦੀ। ਤਾਂ ਮੇਰੀ ਗੱਲ ਉੱਤੇ ਮਾਸੀ ਨੇ ਧਿਆਨ ਨਾਲ ਮੈਨੂੰ ਵੇਖਿਆ ਅਤੇ ਨਾਂਹ ਵਿੱਚ ਸਿਰ ਹਿਲਾਉਂਦੇ ਕਿਹਾ, ਕੁਝ ਨਹੀਂ, ਤੈਨੂੰ ਵਹਿਮ ਹੋ ਗਿਆ ਹੈ।
ਅਜਿਹਾ ਤਾਂ
ਤੇ ਮੈਂ ਦੋਸਤਾਂ ਕੋਲ ਜਾਂਦਾ ਤਾਂ ਮੈਨੂੰ ਘੁੰਮਦੇ ਫਿਰਦੇ ਥਕਾਨ ਹੋ ਜਾਂਦੀ। ਤੂੰ ਆਰਾਮ ਕਰੇਂਗਾ ਤਾਂ ਠੀਕ ਹੋ ਜਾਏਗਾ। ਮੈਂ ਮਾਸੀ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ ਸੀ। ਮੈਂ ਮਾਸੀ ਨਾਲ ਜ਼ਿਆਦਾ ਬਹਿਸ ਨਹੀਂ ਕੀਤੀ ਤੇ ਆਪਣੇ ਕਮਰੇ ਵਿੱਚ ਚਲਿਆ ਗਿਆ। ਹੁਣ ਮੈਂ ਬਾਹਰ ਜਾਣਾ ਛੱਡ ਦਿੱਤਾ ਸੀ ਤੇ ਮੈਨੂੰ ਆਪਣੇ ਆਪ ਵਿੱਚ ਸ਼ਰਮ ਆਉਂਦੀ ਕਿ ਮੈਂ ਮਾਸੀ ਦਾ ਧਿਆਨ ਰੱਖਣ ਦੀ ਬਜਾਏ ਉਸ 'ਤੇ ਬੋਝ ਬਣ ਰਿਹਾ ਸੀ। ਮੈਂ ਸਾਰੀ ਜ਼ਿੰਮੇਵਾਰੀ ਆਪ ਲੈਣਾ ਚਾਹੁੰਦਾ ਸੀ, ਪਰ ਮੈਂ ਕਮਜ਼ੋਰ ਹੋ ਗਿਆ ਸੀ। ਮੈਨੂੰ ਚੱਲਣਾ ਫਿਰਨਾ ਔਖਾ ਲੱਗਦਾ। ਜਦੋਂ ਕਾਲਜ ਜਾਂਦਾ ਤਾਂ ਮੇਰੇ ਦੋਸਤ ਮੈਨੂੰ ਪੁੱਛਦੇ ਕਿ ਤੂੰ ਕਮਜ਼ੋਰ ਕਿਉਂ ਹੋ ਗਿਆ।
ਮੈਨੂੰ ਮੇਰੀ ਟੀਚਰ ਨੇ ਵੀ ਕਿਹਾ, ਤੂੰ ਕਿਸੇ ਡਾਕਟਰ ਨੂੰ ਦਿਖਾ, ਪਰ ਮੈਂ ਕੀ ਕਰਦਾ, ਮਾਸੀ ਮੇਰੀ ਗੱਲ ਨਹੀਂ ਮੰਨਦੀ ਸੀ। ਫਿਰ ਇੱਕ ਦਿਨ ਮਜਬੂਰ ਹੋ ਕੇ ਮੈਂ ਆਪਣੇ ਘਰ ਗਿਆ ਤੇ ਆਪਣੀ ਮਾਂ ਨੂੰ ਦੱਸਿਆ। ਉਹ ਮੇਰੀ ਹਾਲਤ ਦੇਖ ਕੇ ਘਬਰਾ ਗਏ ਤੇ ਮੇਰੇ ਪਾਪਾ ਮੈਨੂੰ ਉਸੇ ਸਮੇਂ ਡਾਕਟਰ ਕੋਲ ਲੈ ਗਏ। ਡਾਕਟਰ ਨੇ ਮੇਰੀ ਹਾਲਤ ਦੇਖੀ ਤਾਂ ਉਹ ਦੇਖ ਕੇ ਹੈਰਾਨ ਰਹਿ ਗਿਆ। ਉਸਨੇ ਮੈਨੂੰ ਚੈੱਕ ਕੀਤਾ ਤਾਂ ਉਸ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਸੀ। ਉਸ ਨੇ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਕਿ ਮੈਂ ਕਿੱਥੇ ਰਹਿਣਾ, ਮੇਰੇ ਨਾਲ ਕੌਣ ਕੌਣ ਹੈ ਅਤੇ ਮੇਰੇ ਪਾਪਾ ਤੇ ਮੈਂ ਇੰਨੇ ਸਵਾਲਾਂ 'ਤੇ ਹੈਰਾਨ ਸੀ। ਮੈਂ ਡਾਕਟਰ ਨੂੰ ਦੱਸਿਆ, ਮੈਂ ਮਾਸੀ ਨਾਲ ਰਹਿਣਾ, ਘਰ ਵਿੱਚ ਸਿਰਫ ਅਸੀਂ ਦੋਨੋਂ ਹੀ ਹਾਂ। ਡਾਕਟਰ ਸੁਣ ਕੇ ਹੈਰਾਨ ਹੋ ਗਿਆ ਸੀ। ਉਸ ਨੇ ਮੇਰੀ ਹਾਲਤ ਦਾ ਕਾਰਨ ਪਾਪਾ ਨੂੰ ਦੱਸਿਆ ਅਤੇ ਮੇਰੇ ਪਾਪਾ ਬਹੁਤ ਹੈਰਾਨ ਹੋ ਗਏ ਸੀ। ਉਹਨਾਂ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਤੇ ਬੈਠਾ ਹੀ ਰਹਿ ਗਿਆ ਸੀ। ਤੇ ਮੈਂ ਪਾਪਾ ਤੇ ਘਰ ਪਹੁੰਚੇ। ਬਾਕੀ ਲੋਕ ਸਾਡਾ ਇੰਤਜ਼ਾਰ ਕਰ ਰਹੇ ਸੀ। ਜਿੱਦਾਂ ਹੀ ਘਰ ਗਏ, ਮੇਰੀ ਮਾਂ ਮੇਰੇ ਕੋਲ ਆਈ ਤੇ ਪੁੱਛਿਆ ਕਿ ਕੀ ਹੋਇਆ, ਤਾਂ ਪਾਪਾ ਉਸ ਸਮੇਂ ਗੁੱਸੇ ਵਿੱਚ ਸੀ, ਕਹਿਣ ਲੱਗੇ, ਤੇਰੀ ਭੈਣ ਦਿਮਾਗੀ ਮਰੀਜ਼ ਹੈ, ਬਹੁਤ ਹੀ ਬੇਸ਼ਰਮ ਹੈ। ਮੇਰੇ ਪਾਪਾ ਨੇ ਇਹ ਵੀ ਕਹਿ ਦਿੱਤਾ ਕਿ ਉਸ ਨੇ ਹੀ ਆਪਣੇ ਪੁੱਤ ਨੂੰ ਮਾਰਿਆ
ਹੈ। ਮੇਰੀ ਮਾਂ ਹੈਰਾਨ ਰਹਿ ਗਈ ਸੀ। ਉਹ ਪਾਪਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ? ਕੋਈ ਆਪਣੇ ਪੁੱਤ ਨੂੰ ਕਿਉਂ ਮਾਰੂਗਾ? ਉਸਨੇ ਕਿੰਨੇ ਪਿਆਰ ਨਾਲ ਉਸ ਨੂੰ ਪਾਲਿਆ ਸੀ। ਮਾਂ ਦੀ ਗੱਲ ਤੇ ਪਾਪਾ ਨੂੰ ਹੋਰ ਗੁੱਸਾ ਆ ਗਿਆ ਅਤੇ ਉਹ ਮੇਰੀ ਮਾਂ ਨਾਲ ਲੜਨ ਲੱਗੇ। ਉਹਨਾਂ ਕਿਹਾ, ਮੇਰੀ ਔਲਾਦ ਫਾਲਤੂ ਨਹੀਂ ਜੋ ਤੂੰ ਉਸ ਦਾ ਦਿਲ ਲਾਉਣ ਲਈ ਮੇਰੇ ਪੁੱਤ ਨੂੰ ਉਸ ਨੂੰ ਦੇ ਆਈ। ਤੈਨੂੰ ਪਤਾ ਵੀ ਹੈ ਉਸ ਨੇ ਇਸ ਨਾਲ ਕੀ ਕੀਤਾ? ਮੇਰੇ ਪਿਓ ਦੀ ਗੱਲ ਸੁਣ ਕੇ ਮੇਰੀ ਮਾਂ ਚੌਂਕ ਗਈ। ਮੈਨੂੰ ਦੇਖਿਆ ਤਾਂ ਮੈਂ ਆਪਣਾ ਸਿਰ ਝੁਕਾਈ ਬੈਠਾ ਸੀ।
ਦੁੱਖ ਹੋ ਰਿਹਾ ਸੀ, ਜਿਸ ਨੂੰ ਮੈਂ ਆਪਣੀ ਮਾਂ ਸਮਝਦਾ ਸੀ, ਉਹ ਮੇਰੇ ਨਾਲ ਇਹ ਸਭ ਕਰ ਰਹੀ ਸੀ। ਮੇਰੇ ਕੰਨਾਂ ਵਿੱਚ ਡਾਕਟਰ ਦੀ ਗੱਲ ਹਲੇ ਤੱਕ ਗੂੰਜ ਰਹੀ ਸੀ।
ਡਾਕਟਰ ਨੇ ਮੇਰੇ ਪਾਪਾ ਨੂੰ ਦੱਸਿਆ ਸੀ ਕਿ ਮੈਨੂੰ ਸਲੋ ਪੁਆਇਜ਼ਨ ਦਿੱਤਾ ਜਾ ਰਿਹਾ ਹੈ, ਜਿਸ ਕਰਕੇ ਮੇਰੀ ਇਹ ਹਾਲਤ ਹੋ ਗਈ। ਮੈਂ ਹੌਲੀ-ਹੌਲੀ ਮੌਤ ਦੇ ਮੂੰਹ ਵਿੱਚ ਜਾ ਰਿਹਾ ਹਾਂ।
ਫਿਰ ਮੈਨੂੰ ਪਤਾ ਲੱਗਿਆ ਕਿ ਮੈਨੂੰ ਰਾਤਾਂ ਨੂੰ ਇੰਨੀ ਨੀਂਦ ਕਿਉਂ ਆਉਂਦੀ ਸੀ। ਮੇਰੀ ਮਾਸੀ ਮੈਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਦੁੱਧ ਦਾ ਦੇਣਾ ਨਹੀਂ ਭੁੱਲਦੀ ਸੀ। ਉਹ ਹਮੇਸ਼ਾ ਮੈਨੂੰ ਦੁੱਧ ਦਿੰਦੀ ਸੀ ਤੇ ਉਸੇ ਦੁੱਧ ਵਿੱਚ ਮੈਨੂੰ ਸਲੋ ਪੁਆਇਜ਼ਨ ਦਿੱਤਾ ਜਾਂਦਾ ਸੀ। ਪਾਪਾ ਨੇ ਮੇਰੀ ਮਾਂ ਨੂੰ ਦੱਸਿਆ ਕਿ ਉਹ ਸਦਮੇ ਵਿੱਚ ਚੁੱਪ ਕਰਕੇ ਬੈਠ ਗਈ। ਜੇ ਮੈਂ ਘਰ ਆ ਕੇ ਕਿਸੇ ਨੂੰ ਨਾ ਦੱਸਦਾ ਤਾਂ ਚੁੱਪ ਕਰਕੇ ਇਸ ਦੁਨੀਆ ਤੋਂ ਚਲਾ ਜਾਂਦਾ ਅਤੇ ਮੇਰੇ ਮਾਂ-ਪਿਓ ਨੂੰ ਮੇਰੇ ਮਰਨ ਦਾ ਕਾਰਨ ਵੀ ਪਤਾ ਨਾ ਲੱਗਦਾ।
ਮਾਂ ਮੇਰੀ ਹਾਲਤ ਦੇਖ ਕੇ ਰੋ ਰਹੀ ਸੀ ਤੇ ਮਾਫ਼ੀ ਮੰਗ ਰਹੀ ਸੀ ਕਿ ਮੈਨੂੰ ਮਾਫ਼ ਕਰ ਦੇ, ਮੈਨੂੰ ਨਹੀਂ ਪਤਾ ਸੀ ਮੈਂ ਤੈਨੂੰ ਉਸ ਦੇ ਹਵਾਲੇ ਕਰ ਦਿੱਤਾ। ਮੈਨੂੰ ਪਤਾ ਸੀ ਮੇਰੀ ਮਾਂ ਦੀ ਕੋਈ ਗਲਤੀ ਨਹੀਂ। ਮੈਂ ਆਪਣੀ ਮਾਂ 'ਤੇ ਬੋਝ ਨਹੀਂ ਸੀ, ਸਗੋਂ ਆਪਣੇ ਪਿਆਰ ਤੇ ਹਮਦਰਦੀ ਕਰਕੇ ਮਾਸੀ ਦੀ ਮਦਦ ਕਰਨਾ ਚਾਹੁੰਦੀ ਸੀ। ਮੇਰੀ ਮਾਂ ਨੇ ਮੈਨੂੰ ਆਪਣੇ ਕੋਲ ਰੱਖ ਲਿਆ ਤੇ ਫਿਰ ਇੱਕ ਦਿਨ ਮੇਰੇ ਮਾਂ-ਪਿਓ ਮੇਰਾ ਸਮਾਨ ਲੈਣ ਮਾਸੀ ਦੇ ਘਰ ਗਏ। ਪਾਪਾ ਨੇ ਉਸ ਨੂੰ ਬਹੁਤ ਕੁਝ ਕਿਹਾ, ਉਸ ਨੇ ਹੀ ਆਪਣੇ ਜਵਾਨ ਪੁੱਤ ਨਾਲ ਕੀ ਕੀਤਾ। ਇਸ ਗੱਲ 'ਤੇ ਜੋ ਮਾਸੀ ਨੇ ਕਿਹਾ, ਉਹ ਸੁਣ ਕੇ ਤਾਂ ਮੇਰੇ ਮਾਂ-ਪਿਓ ਦੀ ਬੋਲਤੀ ਬੰਦ ਹੋ ਗਈ। ਉਹਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮਾਸੀ ਗੁੱਸੇ ਵਿੱਚ ਚੀਕ ਰਹੀ ਸੀ ਕਿ ਤੁਸੀਂ ਲੋਕਾਂ ਨੇ ਮੇਰੀ ਮਦਦ ਨਹੀਂ ਕੀਤੀ, ਸਗੋਂ ਮੇਰੀ ਦੌਲਤ ਕਰਕੇ ਆਪਣਾ ਪੁੱਤ ਮੈਨੂੰ ਦਿੱਤਾ। ਮੇਰਾ ਪੁੱਤ ਹਮੇਸ਼ਾ ਹੀ ਤੁਹਾਡੇ ਗੁਣ ਗਾਉਂਦਾ ਸੀ। ਤੁਸੀਂ ਸੋਚਿਆ ਹੋਣਾ ਕਿ ਇੱਦਾਂ ਕਰਕੇ ਅਸੀਂ ਉਸ ਤੋਂ ਸਭ ਕੁਝ ਖੋਹ ਲਵਾਂਗੇ, ਉਸ ਦੀ ਦੌਲਤ ਉਸ ਤੋਂ ਲੈ ਲਵਾਂਗੇ। ਤੁਸੀਂ ਮੇਰੇ ਮੁੰਡੇ ਨੂੰ ਮੇਰੇ ਤੋਂ ਦੂਰ ਕਰਨਾ ਚਾਹੁੰਦੇ ਸੀ, ਜੋ ਤੁਹਾਡੀਆਂ ਗੱਲਾਂ ਵਿੱਚ ਆ ਕੇ ਉਹ ਤੁਹਾਨੂੰ ਆਪਣਾ ਸਭ ਕੁਝ ਦੇ ਦੇਵੇ। ਤੁਸੀਂ ਉਸ ਦਾ ਰਿਸ਼ਤਾ ਆਪਣੀ ਰਿਸ਼ਤੇਦਾਰੀ ਵਿੱਚ ਕਰਵਾਉਣਾ ਚਾਹੁੰਦੇ ਸੀ। ਮੈਂ ਉਸ ਨੂੰ ਮਨ੍ਹਾ ਕੀਤਾ। ਮੇਰਾ ਪੁੱਤ ਮੇਰੀ ਇੱਜ਼ਤ ਕਰਦਾ ਸੀ, ਮੇਰੀ ਹਰ ਗੱਲ ਮੰਨਦਾ, ਪਰ ਜਦੋਂ ਮੈਂ ਉਸ ਨੂੰ ਵਿਆਹ ਲਈ ਮਨ੍ਹਾ ਕਰ ਦਿੱਤਾ ਤਾਂ ਉਹ ਬਿਲਕੁਲ ਹੀ ਚੁੱਪ ਹੋ ਗਿਆ ਸੀ ਅਤੇ ਉਸ ਰਾਤ ਆਪਣੇ ਕਮਰੇ ਵਿੱਚ ਚਲਾ ਗਿਆ, ਪਰ ਸਵੇਰੇ ਆਪਣੇ ਕਮਰੇ ਵਿੱਚੋਂ ਬੇਜਾਨ ਸਰੀਰ ਨਾਲ ਪਿਆ ਸੀ।
ਮੇਰੇ ਪੁੱਤ ਦੀ ਮੌਤ ਤੁਹਾਡੇ ਕਰਕੇ ਹੋਈ ਹੈ ਅਤੇ ਤੁਸੀਂ ਉਸ ਦੀ ਮੌਤ ਦਾ ਕਾਰਨ ਹੋ। ਮੈਨੂੰ ਯਕੀਨ ਹੈ ਕਿ ਤੁਸੀਂ ਉਸ ਨੂੰ ਮਾਰਿਆ ਹੈ।
ਮੇਰੀ
ਮਾਸੀ ਦੀ ਇੰਨੀ ਗਲਤ ਸੋਚ ਨਾਲ ਅਸੀਂ ਕੰਬ ਗਏ। ਮੇਰੀ ਮਾਂ ਨੇ ਜਦ ਮੇਰੀ ਮਾਸੀ ਦੇ ਹਵਾਲੇ ਕੀਤਾ ਸੀ ਕਿ ਅੱਜ ਤੋਂ ਤੇਰਾ ਪੁੱਤ ਹੈ, ਤਾਂ ਮਾਸੀ ਨੂੰ ਹੋਰ ਵੀ ਯਕੀਨ ਹੋ ਗਿਆ ਕਿ ਅਸੀਂ ਉਸ ਦੀ ਦੌਲਤ ਨੂੰ ਹਥਿਆਉਣਾ ਚਾਹੁੰਦੇ ਹਾਂ, ਇਸ ਲਈ ਮੇਰੀ ਮਾਂ ਉਸ ਨੂੰ ਸੌਂਪ ਰਹੀ ਹੈ। ਇਸ ਲਈ ਉਸ ਨੇ ਸਾਰੀ ਘਟੀਆ ਹਰਕਤ ਕੀਤੀ। ਪਾਪਾ ਨੇ ਗੁੱਸੇ ਵਿੱਚ ਕਿਹਾ ਕਿ ਸਾਨੂੰ ਤੇਰੀ ਦੌਲਤ ਦਾ ਕੋਈ ਲਾਲਚ ਨਹੀਂ, ਲਾਹਨਤ ਹੈ ਤੇਰੀ ਅਜਿਹੀ ਦੌਲਤ ਉੱਤੇ। ਫਿਰ ਮੇਰੇ ਮਾਂ-ਪਿਓ ਮੇਰਾ ਸਮਾਨ ਲੈ ਕੇ ਵਾਪਸ ਆ ਗਏ। ਮਾਸੀ ਨੂੰ ਇਕੱਲਾ ਛੱਡ ਆਏ ਸੀ। ਪੂਰਾ ਘਰ ਹਮੇਸ਼ਾ ਮੇਰੇ ਕੋਲ ਰਹਿੰਦਾ, ਮੇਰਾ ਧਿਆਨ ਰੱਖਦੇ। ਸਭ ਨੂੰ ਮੇਰੀ ਮੌਤ ਦਾ ਡਰ ਸੀ। ਜਿਵੇਂ ਡਾਕਟਰ ਨੇ ਕਿਹਾ, ਮੈਨੂੰ ਉੱਦਾਂ ਦਵਾਈ ਦਿੰਦੇ। ਹੁਣ ਮੈਂ ਠੀਕ ਹੋ ਰਿਹਾ ਸੀ, ਪਰ ਮੈਨੂੰ ਆਪਣੀ ਮਾਸੀ ਦਾ ਖਿਆਲ ਆਉਂਦਾ ਤਾਂ ਮੈਂ ਉਹਨਾਂ ਤੋਂ ਲੁਕ-ਲੁਕ ਕੇ ਰੋਂਦਾ ਕਿ ਕਿੱਦਾਂ ਉਹ ਆਪਣੇ ਪੁੱਤ ਦੇ ਗਮ ਵਿੱਚ ਲੁਕ-ਲੁਕ ਰੋਂਦੀ ਸੀ ਅਤੇ ਮੈਂ ਉਸ ਨੂੰ ਆਪਣੀ ਮਾਂ ਸਮਝਦਾ ਸੀ। ਉਸ ਨਾਲ ਰਹਿਣ ਕਰਕੇ ਮੈਨੂੰ ਉਸ ਨਾਲ ਪਿਆਰ ਹੋ ਗਿਆ ਸੀ। ਮੈਂ ਜਿੱਦਾਂ ਹੀ ਠੀਕ ਹੋਇਆ, ਮਾਸੀ ਕੋਲ ਗਿਆ। ਮਾਸੀ ਮੈਨੂੰ ਦੇਖ ਕੇ ਆਪਣੀ ਨਜ਼ਰਾਂ ਚੁਰਾ ਰਹੀ ਸੀ। ਉਹ ਬਹੁਤ ਕਮਜ਼ੋਰ ਹੋ ਗਈ ਸੀ ਤੇ ਬਿਮਾਰ ਲੱਗ ਰਹੀ ਸੀ। ਮੈਂ ਉਸ ਦਾ ਹੱਥ ਫੜਿਆ ਅਤੇ ਉਹਨਾਂ ਨੂੰ ਆਪਣੇ ਨਾਲ ਚੱਲਣ ਲਈ ਕਿਹਾ।
ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਸਾਰੀ ਜਾਇਦਾਦ ਗਰੀਬਾਂ ਵਿੱਚ ਵੰਡ ਦਿਓ, ਉਹਨਾਂ ਲਈ ਹਸਪਤਾਲ ਬਣਾ ਦਿਓ ਜਿੱਥੇ ਉਹਨਾਂ ਦਾ ਮੁਫਤ ਇਲਾਜ ਹੋਵੇ। ਇੱਦਾਂ ਕਰਨ ਨਾਲ ਤੁਹਾਡੇ ਪੁੱਤ ਦੀ ਆਤਮਾ ਨੂੰ ਸ਼ਾਂਤੀ ਮਿਲੂ।
ਤੇ ਮੈਨੂੰ ਤੁਹਾਡੀ ਦੌਲਤ ਨਹੀਂ ਚਾਹੀਦੀ। ਮੇਰੀ ਗੱਲ ਸੁਣ ਕੇ ਮਾਸੀ ਰੋਣ ਲੱਗੀ ਅਤੇ ਮੇਰੇ ਤੋਂ ਮਾਫੀ ਮੰਗਣ ਲੱਗੀ। ਉਹਨਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਹੋਣ ਲੱਗਿਆ ਸੀ। ਮੈਂ ਉਹਨਾਂ ਨੂੰ ਮਾਫ ਕਰ ਦਿੱਤਾ ਸੀ ਅਤੇ ਮੇਰੀ ਮਾਸੀ ਨੇ ਆਪਣੀ ਸਾਰੀ ਜਾਇਦਾਦ ਗਰੀਬਾਂ ਦੇ ਨਾਂ ਕਰ ਦਿੱਤੀ ਅਤੇ ਹਸਪਤਾਲ ਵੀ ਬਣਵਾ ਦਿੱਤਾ ਅਤੇ ਸਾਡੇ ਨਾਲ ਰਹਿਣ ਲੱਗੀ। ਉਸ ਦੇ ਚਿਹਰੇ ਤੇ ਹੁਣ ਸੱਚੀ ਖੁਸ਼ੀ ਦਿਸਦੀ ਹੈ, ਜਿਸ ਨੂੰ ਦੇਖ ਕੇ ਮੇਰੇ ਦਿਲ ਨੂੰ ਸਕੂਨ ਹੁੰਦਾ। ਮੇਰੇ ਮਾਂ ਪਿਓ ਨੇ ਵੀ ਮਾਸੀ ਨੂੰ ਮਾਫ ਕਰ ਦਿੱਤਾ ਤੇ ਹੁਣ ਅਸੀਂ ਸਾਰੇ ਮਿਲ ਕੇ ਰਹਿੰਦੇ ਹਾਂ।